ਕੇਂਦਰ ਸਰਕਾਰ ਦੇ ਬਜਟ ਨੂੰ ਲੈ ਕੇ ਆਮ ਲੋਕ ਕੀ ਸੋਚਦੇ ਨੇ? ਕਿਉਂਕਿ ਜਦੋਂ ਹਰ ਸਾਲ ਬਜਟ ਆਉਂਦਾ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਨੇ, ਸਸਤੀਆਂ ਹੁੰਦੀਆਂ ਨੇ। ਤਾਂ ਆਮ ਲੋਕ ਕੀ ਰਾਏ ਰੱਖਦੇ ਨੇ ਕੇਂਦਰ ਦੇ ਬਜਟ ਨੂੰ ਲੈ ਕੇ? ਤਾਂ ਅਸੀਂ ਸੰਗਰੂਰ ਦੇ ਵਿੱਚ ਲੋਕਾਂ ਨਾਲ ਗੱਲ ਕਰਦੇ ਹਾਂ, ਵਪਾਰੀ ਨੇ, ਦੁਕਾਨਦਾਰ ਨੇ, ਹਰ ਤਰ੍ਹਾਂ ਦੇ ਲੋਕ ਨੇ। ਵੀਰ ਜੀ, ਕਿਵੇਂ ਦੇਖਦੇ ਹੋ ਕਿ ਜਿਹੜਾ ਬਜਟ ਹੈਗਾ, ਬਜਟ ਨੂੰ ਲੈ ਕੇ ਸੰਗਰੂਰ ਦੇ ਲੋਕ ਕੀ ਉਮੀਦ ਰੱਖਦੇ ਨੇਗੇ?
ਸਰ, ਸੰਗਰੂਰ ਦੇ ਲੋਕ ਜਾਂ ਪੰਜਾਬ ਦੇ ਲੋਕ ਜਾਂ ਇੰਡੀਆ ਦੇ ਲੋਕ ਇਹੀ ਉਮੀਦ ਰੱਖਦੇ ਨੇ ਕਿ ਬਜਟ 'ਚ ਮਹਿੰਗਾਈ ਘਟੇ, ਵਪਾਰੀ ਸੌਖਾ ਹੋਵੇ, ਵਪਾਰੀ ਨੂੰ ਈਜ਼ ਆਫ ਡੂਇੰਗ ਬਿਜ਼ਨਸ ਮਿਲੇ। ਅੱਜ ਜੇ ਕੋਈ ਵਪਾਰੀ ਫੈਕਟਰੀ ਲਾਣਾ ਚਾਹੁੰਦਾ ਤਾਂ 20-20 ਤਰ੍ਹਾਂ ਦੇ ਲਾਇਸੈਂਸ ਉਹਨੂੰ ਪਹਿਲਾਂ ਅਪਲਾਈ ਕਰਨੇ ਪੈਂਦੇ ਨੇ, 4-4 ਮਹੀਨੇ ਲੱਗ ਜਾਂਦੇ ਨੇ, ਫਿਰ ਜਾ ਕੇ ਉਹ ਆਪਦਾ ਕੋਈ ਕੰਮ ਸ਼ੁਰੂ ਕਰ ਪਾਉਂਦਾ। ਤਾਂ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜੇ ਉਹ ਕੋਈ ਹੋਣਾ ਚਾਹੀਦਾ ਕਿ ਹਾਂਜੀ, 4 ਦਿਨਾਂ 'ਚ ਤੁਹਾਡਾ ਪੇਪਰ ਵਰਕ ਹੋ ਜਾਊਗਾ, ਹਫ਼ਤੇ 'ਚ ਪੇਪਰ ਵਰਕ ਹੋ ਜਾਊਗਾ। ਆਪਾਂ ਬਾਹਰੋਂ ਤਾਂ ਕਹਿੰਦੇ ਆ ਕਿ ਸਾਡੇ ਪੰਜਾਬ 'ਚ ਆ ਕੇ ਇਨਵੈਸਟ ਕਰੋ, ਸਾਡੇ ਇੰਡੀਆ 'ਚ ਆ ਕੇ ਇਨਵੈਸਟ ਕਰੋ, ਪਰ ਜਦੋਂ ਕੋਈ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਵਪਾਰ ਕਰਨ ਨਹੀਂ ਦਿੱਤਾ ਜਾਂਦਾ, ਉਹਨੂੰ ਲੁੱਟਿਆ ਹੀ ਜਾਂਦਾ ਹੈ ਹਰੇਕ ਥਾਂ ਤੇ, ਹਰੇਕ ਦਫ਼ਤਰ 'ਚ। ਇਹ ਚੀਜ਼ ਖਤਮ ਹੋਣੀ ਚਾਹੀਦੀ ਹੈ। ਵਪਾਰੀ ਨੂੰ ਈਜ਼ ਆਫ ਡੂਇੰਗ ਬਿਜ਼ਨਸ ਕਿ ਆਨਲਾਈਨ ਜਾਵੇ, ਕੋਈ ਵੀ ਆਪਣਾ ਲਾਇਸੈਂਸ ਅਪਲਾਈ ਕਰਨਾ ਉੱਥੋਂ ਪਾਸ ਹੋ ਕੇ ਹੀ ਆਵੇ।
ਤੁਸੀਂ ਕੰਮ ਕੀ ਕਰਦੇ ਹੋਗੇ?
ਮੈਂ ਐਡਵੋਕੇਟ ਹਾਂ ਜੀ, ਇਨਕਮ ਟੈਕਸ ਦਾ ਐਡਵੋਕੇਟ ਹਾਂ।
ਠੀਕ ਹੈ, ਠੀਕ ਹੈ,
ਤੇ ਅਸੀਂ ਰੋਜ਼ ਹੀ ਵਪਾਰੀਆਂ ਨੂੰ ਦੇਖਦੇ ਹਾਂ, ਵਪਾਰੀ ਇਸ ਤੋਂ ਬਹੁਤ ਦੁਖੀ ਹੈ। ਟੈਕਸ ਇੰਨੇ ਲਾ ਦਿੱਤੇ ਗਏ ਹੈ, ਸਿੰਪਲ ਟੈਕਸ ਹੋਣਾ ਚਾਹੀਦਾ ਹੈ, ਸੌਖਾ ਟੈਕਸ ਹੋਣਾ ਚਾਹੀਦਾ ਹੈ, GST ਸੌਖਾ ਹੋਣਾ ਚਾਹੀਦਾ ਹੈ। ਇੰਨੇ ਪੇਪਰ ਵਰਕਾਂ ਤੋਂ ਹੀ ਤੰਗ ਹੈ ਉਹ, ਪੇਪਰ ਵਰਕਾਂ 'ਚ ਹੀ ਉਲਝ ਕੇ ਰਹਿ ਗਿਆ, ਉਹਨੂੰ ਵਪਾਰ ਕਨੀ ਤਾਂ ਦਿਮਾਗ ਲਾਉਣ ਨੂੰ ਮਿਲਦਾ ਹੀ ਨਹੀਂ।
ਬਿਲਕੁਲ
ਉਹਨੂੰ ਡਰ ਹੈ ਅੱਜ ਇਨਕਮ ਟੈਕਸ ਦੀ ਨਾ ਰੇਡ ਪੈ ਜੇ, GST ਦੀ ਰੇਡ ਨਾ ਪੈ ਜੇ, ਕੋਈ ਮਾਲ ਨਾ ਮੇਰਾ ਫੜਿਆ ਜਾਵੇ। ਉਹ ਸਹੀ ਕਰਦਾ ਕਰਦਾ ਵੀ ਗਲਤ ਹੋ ਜਾਂਦਾ ਵਿਚਾਰਾ।
ਬਿਲਕੁਲ। ਬਾਈ ਜੀ, ਕਿਵੇਂ ਤੁਸੀਂ ਕਿਵੇਂ ਸੋਚਦੇ ਇਸ ਚੀਜ਼ ਨੂੰ ਲੈ ਕੇ?
ਸਰ, ਜਿਹੜਾ ਆਮ ਲੋਕਾਂ ਦੇ ਉੱਤੇ GST ਵਗੈਰਾ ਇਹ ਸਾਰਾ ਕੁਝ ਥੋਪਿਆ ਜਾ ਰਿਹਾ। ਇਹ GST ਲਗਾਉਣ ਦਾ, GST ਲਗਾਇਆ ਤੁਸੀਂ, ਇੱਕ ਜਿਹੜਾ ਮੈਨੂਫੈਕਚਰ ਹੈਗਾ, ਮੈਨੂਫੈਕਚਰ ਨੂੰ ਤਾਂ ਕੁਝ ਦੇ ਹੀ ਨਹੀਂ ਰਹੇ। ਇੱਕ ਆਪਣੀ ਮੂੰਗੀ ਬੀਜੀ ਜਾਂਦੀ ਹੈ, ਉਹ ਕਿਸਾਨ ਦੇ ਖੇਤ ਦੇ ਵਿੱਚ ਬੀਜੀ ਜਾਂਦੀ ਹੈ। ਕਣਕ ਬੀਜੀ ਜਾਂਦੀ ਹੈ, ਕਿਸਾਨ ਦੇ ਖੇਤ ਦੇ ਵਿੱਚ ਬੀਜੀ ਜਾਂਦੀ ਹੈ। ਚਾਵਲ ਬੀਜੀ ਜਾਂਦੇ ਨੇ, ਕਿਸਾਨ ਦੇ ਖੇਤ ਦੇ ਵਿੱਚ ਬੀਜੀ ਜਾਂਦਾ, ਪਰ ਉਹਨੂੰ MSP ਨਹੀਂ ਮਿਲ ਰਹੀ ਉਹਦੀ, ਕਿਉਂਕਿ ਉਹ ਜੇ ਉਹਨੂੰ MSP ਮਿਲੂ, ਉਹ ਖੁਸ਼ਹਾਲ ਹੋਊ, ਅੱਗੇ ਉਹਦਾ ਕਾਰੋਬਾਰ ਵਧੂ, ਸਾਰਾ ਕੁਝ ਹੋਊ। ਹੁਣ ਉਹੀ ਚੀਜ਼ ਅੱਗੇ ਪੈਕਿੰਗ ਹੋ ਕੇ ਵਗ ਜਾਂਦੀ ਹੈ, ਉਹਦੇ ਉੱਤੇ GST ਲੱਗ ਜਾਂਦੀ ਹੈ। ਉਹ GST ਲੱਗ ਕੇ ਆਮ ਲੋਕਾਂ ਨੂੰ ਆ ਜਾਂਦੀ ਹੈ। ਆਮ ਲੋਕਾਂ ਵਾਸਤੇ ਤਾਂ GST ਇੱਕ ਸਰਦਰਦੀ ਹੈ। ਇਹ GST ਖਤਮ ਹੋਣਾ ਚਾਹੀਦਾ ਔਰ GST, income tax, ਇਹ ਸਾਰਾ ਕੁਝ ਇੱਕੋ ਹੀ ਹੋਣਾ ਚਾਹੀਦਾ।
ਠੀਕ ਹੈ। ਤਾਂ ਕਿਵੇਂ ਦੇਖਦੇ ਹੋ ਕਿ ਜਦੋਂ ਬਜਟ ਆਉਂਦਾ ਤਾਂ ਬਹੁਤ ਸਾਰੇ ਲੋਕ ਸੋਚਦੇ ਨੇ ਕਿ ਉਹਨਾਂ ਦੀਆਂ ਰੋਜ਼ਮੱਰਾ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਸਤੀਆਂ ਹੋਣਗੀਆਂ, ਤੇ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਆਮ ਲੋਕ ਨੇ ਜਿਹੜੇ ਉਹ ਸਭ ਤੋਂ ਜ਼ਿਆਦਾ ਜਿਹੜਾ ਟੈਕਸ ਆ ਉਹ ਪੇ ਕਰਦੇ ਨੇਗੇ।
ਬਿਲਕੁਲ, ਕਿਉਂਕਿ ਕੱਲ੍ਹ ਨੂੰ ਬਜਟ ਪੇਸ਼ ਕੀਤਾ ਜਾ ਰਿਹਾ ਹੈਗਾ। ਜੋਗਾ ਸਿੰਘ ਜੀ ਦੀ ਗੱਲ ਬਹੁਤ ਵਧੀਆ ਕਹੀ ਹੈ ਇਹਨਾਂ ਨੇ ਵੀ ਕਿਹੜਾ ਸਾਡੇ ਤੋਂ ਪੁੱਛ ਕੇ ਬਜਟ ਪੇਸ਼ ਕਰ ਰਹੇ ਨੇਗੇ। ਇਹ ਤਾਂ ਬਜਟ ਥੋਪਿਆ ਜਾ ਰਿਹਾ ਸਾਰੇ ਹਿੰਦੁਸਤਾਨ ਦੇ ਆਮ ਵਰਗ ਦੇ ਉੱਪਰ ਖਾਸ ਕਰਕੇ, ਕਿਉਂਕਿ ਖਾਸ ਵਰਗ ਨੂੰ ਤਾਂ ਕੋਈ ਇਹਦਾ ਕਹਿੰਦਾ ਉਹ ਨਹੀਂ ਹੁੰਦਾ, ਨਾ ਨੁਕਸਾਨ ਹੁੰਦਾ ਨਾ ਫਾਇਦਾ ਹੁੰਦਾ। ਉਹਨਾਂ ਦੀਆਂ ਤਾਂ ਵੱਡੀਆਂ ਇਜਾਰੇਦਾਰੀਆਂ ਨੇਗੀਆਂ, ਮੋਨੋਪਲੀਆਂ ਨੇਗੀਆਂ, ਉਹ ਕਰੀ ਬੈਠੇ ਨੇਗੇ। ਲੇਕਿਨ ਜਿੰਨਾ ਕਹਿੰਦਾ ਲੋਅਰ ਕਾਸਟ ਨੂੰ, ਲੋਅਰ ਤਬਕੇ ਨੂੰ ਤੇ ਮਿਡਲਮੈਨ ਨੂੰ ਫਰਕ ਪੈਂਦਾ ਹੈਗਾ, ਉਹਨਾਂ ਦੇ ਮੁਤਲਕ ਹੀ, ਉਹਨਾਂ ਦੇ ਮੁਤਾਬਕ ਬਜਟ ਪੇਸ਼ ਹੋਣਾ ਚਾਹੀਦਾ, ਬਜਟ ਬਣਾਉਣਾ ਚਾਹੀਦਾ ਹੈਗਾ। ਸਮਝੇ ਗੱਲ? ਕਿਉਂਕਿ ਜਿਹੜੀਆਂ ਹੁਣ ਮੈਂ ਤਾਂ ਪੰਜਾਬ ਦੀ ਗੱਲ ਕਰੂੰਗਾ, ਪੰਜਾਬ ਦੇ ਵਿੱਚ ਰਹਿਣਾ, ਸਾਡੇ ਪੰਜਾਬ ਦੇ ਵਾਸਤੇ ਕੋਈ ਹਾਲੇ ਤੱਕ ਪੈਕੇਜ ਨਹੀਂ ਦਿੱਤਾ ਗਿਆ, ਕਿਉਂਕਿ ਆਪਾਂ ਕਹੇ ਵੀ ਅਨਾਜ ਪ੍ਰਧਾਨ ਦੇਸ਼ ਹੈ, ਖੇਤੀ ਪ੍ਰਧਾਨ ਸਾਡਾ ਦੇਸ਼ ਹੈ, ਇਹਨੂੰ ਮੁੱਖ ਰੱਖ ਕੇ ਵੀ, ਕਿਉਂਕਿ ਸਿਰ ਦਾ ਤਾਜ ਹੈ ਪੰਜਾਬ, ਇਹਨੂੰ ਕਿਤੇ ਵੀ ਮੁੱਖ ਰੱਖ ਕੇ ਬਜਟ ਨਹੀਂ ਬਣਾਇਆ ਗਿਆ। ਸਾਡੀ ਮੂੰਗੀ ਹੈ, ਮੂੰਗੀ ਇੱਥੋਂ ਆਪਾਂ ਕਹਿੰਦੇ ਪੰਜਾਬ ਦੀ ਮੂੰਗੀ ਤਾਂ ਸੈਂਟਰ ਸਰਕਾਰ ਖਰੀਦਦੀ ਨਹੀਂ ਗੀ, ਇੰਪੋਰਟ ਕਰ ਰਹੀ ਹੈਗੀ ਆਪਣਾ ਅਮਰੀਕਾ ਤੋਂ। ਸਮਝੇ ਗੱਲ? ਇਹ ਸਾਰਾ ਕਹਿੰਦੇ ਕੋਈ ਦਾਲਾਂ ਨੇ, ਹੋਰ ਅਨਾਜ ਇੰਪੋਰਟ ਕਰ ਰਹੀ। ਮੈਂ ਤੁਹਾਨੂੰ ਛੋਟੀ ਜੀ ਗੱਲ ਬਰੀਫ ਦੇ ਵਿੱਚ ਦੱਸਾਂਗਾ। ਮਲਟੀਨੈਸ਼ਨਲ ਕੰਪਨੀਆਂ ਆਈਆਂ ਸੀਗੀਆਂ, ਉਹਦਾ ਇਫੈਕਟ ਸੰਗਰੂਰ ਦੇ ਅੰਦਰ ਵੀ ਪਿਆ ਸੀਗਾ। ਉਹ ਕਹਿੰਦਾ ਚੰਨੋ ਫੈਕਟਰੀ ਲੱਗੀ ਸੀਗੀ ਵੀ ਤੁਹਾਡੇ ਲੋਕਾਂ ਨੂੰ, ਬਜਟ ਦੇ ਵਿੱਚ ਹੀ ਸੀ ਉਹ, ਤੁਹਾਡੇ ਲੋਕਾਂ ਨੂੰ ਇੱਥੋਂ ਦਾ ਰੁਜ਼ਗਾਰ ਮਿਲੂਗਾ, ਤੁਹਾਡੀਆਂ ਫਸਲਾਂ ਇੱਥੋਂ ਚੱਕੀਆਂ ਜਾਣਗੀਆਂ। ਉਹ ਕਹੇ ਕਿਉਂਕਿ ਇਹ ਫੂਡ ਪ੍ਰੋਸੈਸਿੰਗ ਦਾ ਮਾਮਲਾ ਸੀਗਾ ਵੀ ਟਮਾਟਰ ਹੋਏ, ਆਲੂ ਹੋਏ, ਚਿਪਸ ਬਣਦੇ ਨੇ, ਕੁਰਕੁਰੇ ਬਣਦੇ ਨੇ, ਵੀ ਉਹ ਤੁਹਾਡੇ ਚੀਜ਼ਾਂ ਚੱਕੇ ਜਾਣਗੀਆਂ। ਨਾ ਤਾਂ ਮਤਲਬ ਕਿ ਮਲਟੀਨੈਸ਼ਨਲ ਜਿਹੜੀ ਕੁਰਕੁਰੇ ਵਾਲੀ ਫੈਕਟਰੀ ਲੱਗੀ, ਬਾਹਰੋਂ ਸਾਰੇ ਉੱਥੋਂ ਦੇ ਇੰਜੀਨੀਅਰ ਬਾਹਰੋਂ ਸੀਗੇ, ਸਾਰੇ ਹੋਰ ਸਟੇਟਾਂ ਦੇ ਸੀ, ਅਦਰ ਸਟੇਟਾਂ ਦੇ ਸੀ, ਇੱਥੋਂ ਤੱਕ ਕਿ ਫੋਰਨ ਦੇ ਵੀ ਸੀਗੇ। ਪੰਜਾਬ ਕਿਤੇ ਸ਼ਹਿਰ ਦਾ, ਸੰਗਰੂਰ ਦਾ ਜਾਂ ਆਲੇ ਦੁਆਲੇ ਦਾ ਕੋਈ ਵੀ ਬੰਦਾ ਮੁਲਾਜ਼ਮ ਨਹੀਂ ਲਿੱਤਾ ਗਿਆ। ਦੂਜੀ ਗੱਲ ਜਿਹੜੀ ਇਹਨਾਂ ਨੇ ਕਹੀ ਸੀਗੀ ਵੀ ਬਜਟ ਦੇ ਵਿੱਚ, ਖਾਸ ਕਰਕੇ ਪਿਛਲੀਆਂ ਸਰਕਾਰਾਂ ਨੇ ਉਹ ਇਹ ਕਹੀ ਸੀ ਵੀ ਤੁਹਾਡਾ ਜਿਹੜੇ ਤੁਹਾਡਾ ਅਨਾਜ ਚੀਜ਼ਾਂ ਚੱਕਿਆ ਜਾਂ ਟਮਾਟਰ ਦਾ, ਜਦੋਂ ਕਿਸਾਨ ਉੱਥੇ ਟਮਾਟਰ ਲੈ ਕੇ ਗਏ ਕਿ ਤੁਹਾਡੇ ਟਮਾਟਰ ਦੀ ਕੁਆਲਿਟੀ ਨਹੀਂ ਹੈਗੀ, ਤੁਹਾਡੇ ਆਲੂ ਦੀ ਕੁਆਲਿਟੀ ਨਹੀਂ ਹੈਗੀ, ਤੁਹਾਡੇ ਪਿਆਜ਼ ਦੀ ਕੁਆਲਿਟੀ ਨਹੀਂ ਹੈਗੀ। ਉਹ ਕਹਿੰਦੇ ਕੀ ਕਹਿੰਦੇ ਵਰਲਡ ਮਾਰਕੀਟ ਦੇ ਤੌਰ ਤੇ ਪਰ ਜਿਹੜੀ ਕੀਮਤ ਹੈ 25 ਪੈਸੇ ਕੀਮਤ ਆ ਤੁਹਾਡੀ ਚੀਜ਼ ਦੀ। ਕੀ ਮਤਲਬ ਕਿ ਇਸ ਤਰ੍ਹਾਂ ਦੇ ਬਜਟ ਸਾਨੂੰ ਸ਼ੋਭਾ ਦਿੰਦੇ ਨੇ? ਇਸ ਤਰ੍ਹਾਂ ਹੀ ਕੱਲ੍ਹ ਨੂੰ ਪੰਜਾਬ ਦੇ ਵਿੱਚ ਜੇ ਪੰਜਾਬ ਦੇ ਲਈ ਕੋਈ ਬਜਟ ਵਧੀਆ ਕੀਤਾ ਗਿਆ, ਅਸੀਂ ਸਵਾਗਤ ਕਰਾਂਗੇ। ਜੇ ਪੰਜਾਬ ਦੇ ਕਿਸਾਨਾਂ ਲਈ ਬਜਟ ਜਾਂ ਸਾਡੇ ਲਈ ਜਾਂ ਮਿਡਲ ਕਲਾਸ ਲਈ ਬਜਟ ਚੰਗਾ ਨਾ ਹੋਇਆ, ਅਸੀਂ ਨਿਖੇਧੀ ਕਰਾਂਗੇ, ਇਹਦਾ ਗੌਰਮੈਂਟ ਦਾ ਜਲੂਸ ਕੱਢਾਂਗੇ। ਇਸੇ ਕਰਕੇ ਗਲਤ ਗੱਲ ਨਾ ਕਰਨ ਇਹ, ਮਤਲਬ ਕਿ ਵਧੀਆ ਬਜਟ ਪੇਸ਼ ਕਰਨ, ਤਾਂ ਕਰਕੇ ਸਾਰਿਆਂ ਨੂੰ ਲਿਵਿੰਗ ਸਟੈਂਡਰਡ ਉੱਚਾ ਹੋਊਗਾ।
ਬਿਲਕੁਲ। ਬਾਈ ਜੀ, ਤੁਸੀਂ ਕੀ ਸੋਚਦੇ ਹੋ?
ਸੋਚਣਾ ਤਾਂ ਸਿਰਫ ਇਹੀ ਹੈ ਜੀ ਕਿ ਕੋਈ ਵੀ ਬਜਟ ਜਦੋਂ ਆਉਂਦਾ ਨਾ, ਉਹ ਬਜਟ ਮੁਲਕ ਦੀ ਰੀੜ੍ਹ ਦੀ ਹੱਡੀ ਹੁੰਦਾ ਇੱਕ ਸਾਲ ਦੇ ਲਈ। ਕੋਈ ਵੀ ਬਜਟ ਜਦੋਂ ਪੇਸ਼ ਕੀਤਾ ਜਾਂਦਾ ਹੈ, ਜੇ ਉਹ ਬਹੁਤ ਚੰਗਾ ਹੋਵੇ ਸਾਰੇ ਤਬਕਿਆਂ ਲਈ, ਤਾਂ ਉਹ ਦੇਸ਼ ਨੂੰ ਉੱਚੇ ਲੈਵਲ 'ਤੇ ਲੈ ਕੇ ਜਾਏਗਾ। ਜੇ ਮਾੜਾ ਹੋ ਜੇ, ਕੋਈ ਚੀਜ਼ਾਂ ਨਹੀਂ, ਹਰ ਚੀਜ਼ ਦੀ ਪੂਰਤੀ ਹੋ ਵੀ ਨਹੀਂ ਸਕਦੀ, ਪਰ ਜੇ ਫਿਰ ਵੀ ਮਾੜਾ ਹੋ ਜੇ ਬਜਟ ਪੇਸ਼ ਕਿਸੇ ਇੱਕ ਧਿਰ ਨੂੰ ਹੀ ਧਿਆਨ ਦੇ ਵਿੱਚ ਰੱਖ ਕੇ ਦੇ ਦਿੱਤਾ ਜਾਵੇ, ਤਾਂ ਫਿਰ ਉਹ ਦੇਸ਼ ਨੂੰ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਂਦਾ ਇਕੋਨਮੀ ਨੂੰ। ਸਾਡੀ ਇਕੋਨਮੀ ਗਰੋ ਕਰ ਰਹੀ ਹੈ, ਨੋ ਡਾਊਟ, ਕੋਈ ਦਿੱਕਤ ਨਹੀਂ ਹੈਗੀ। AI ਦਾ ਜ਼ਮਾਨਾ ਹੈ, ਡਿਵੈਲਪਮੈਂਟ ਹੋ ਰਹੀ ਹੈ, ਡਿਵੈਲਪਮੈਂਟ ਦੇ ਨਾਲ ਨਾਲ ਮਹਿੰਗਾਈ ਵੱਧ ਰਹੀ ਹੈ। ਮਹਿੰਗਾਈ ਦੇ ਵਧਣ ਦਾ ਇੰਪੈਕਟ ਜਿਹੜਾ ਹੈਗਾ, ਉਹ ਸਿੱਧਾ ਤੌਰ 'ਤੇ ਮਿਡਲ ਕਲਾਸ ਫੈਮਲੀਜ਼ ਜੋ ਹੈਗੀਆਂ, ਅਪਰ ਮਿਡਲ ਨੂੰ ਵੀ ਬਹੁਤ ਘੱਟ ਸਟ੍ਰਾਈਕ ਕਰਦਾ, ਮਿਡਲ ਕਲਾਸ ਫੈਮਲੀਜ਼ ਨੂੰ ਸਟ੍ਰਾਈਕ ਕਰਦਾ। ਮਿਡਲ ਕਲਾਸ ਫੈਮਿਲੀ ਲਈ ਕੋਈ ਬੰਦਾ ਨਹੀਂ ਸੋਚਦਾ। ਲੋਅਰ ਲਈ ਹਰ ਸਰਕਾਰ ਕਹਿ ਦਿੰਦੀ ਹੈ ਅਸੀਂ ਗਰੀਬਾਂ ਦੀ ਸਰਕਾਰ ਆ। ਅੱਪਰ ਲਈ, ਅੱਪਰ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਸਰਕਾਰ ਤੋਂ, ਕਿਉਂਕਿ ਉਹਦੇ ਕੋਲੇ ਪੈਸੇ ਹੀ ਇੰਨੇ ਨੇ। ਮੋਸਟਲੀ ਮਿਡਲ ਕਲਾਸ ਜੋ ਹੈਗਾ, ਉਹੀ ਇਫੈਕਟਡ ਹੁੰਦਾ।
ਮਿਡਲ ਕਲਾਸ ਦੇ ਵਿੱਚ ਛੋਟੇ ਵਪਾਰੀ ਆ ਗਏ, ਦੁਕਾਨਦਾਰ ਆ ਗਏ, ਸਾਡੇ ਵਰਗੇ ਜਿਹੜੇ ਨੋਮੀਨਲ ਆੜ੍ਹਤੀਏ ਨੇ ਉਹ ਆ ਗਏ। ਇਹ ਸਾਰੇ ਲੋਕ ਜਿਹੜੇ ਖੇਤੀ ਨਾਲ ਜੁੜੇ ਹੋਏ ਨੇ, ਸਿੱਧਾ ਬਾਜ਼ਾਰ ਨਾਲ ਜੁੜੇ ਹੋਏ ਨੇ, ਇਹਨਾਂ ਲੋਕਾਂ ਨੂੰ ਹੀ ਇਫੈਕਟ ਕਰਦਾ ਬਜਟ। ਬਜਟ ਅੱਛਾ ਦਿੱਤਾ ਜਾਵੇ, ਪੇਪਰ ਵਰਕ ਘੱਟ ਕੀਤਾ ਜਾਵੇ, ਟੈਕਸ ਸਲੈਬਸ ਘੱਟ ਕੀਤੀਆਂ ਜਾਣ, ਟੈਕਸ ਰਿਲੈਕਸੇਸ਼ਨ ਜ਼ਿਆਦਾ ਦਿੱਤੀਆਂ ਜਾਣ, ਤਾਂ ਜੋ ਮਤਲਬ ਮੋਦੀ ਸਾਹਿਬ ਚਾਹੁੰਦੇ ਨੇ ਵੀ one nation one tax, one nation one election, one pension one rank, ਇਸ ਤਰੀਕੇ ਨਾਲ ਸਾਡੀ ਵੀ ਡਿਮਾਂਡ ਹੈ ਵੀ ਵਨ ਨੇਸ਼ਨ ਵਨ ਟੈਕਸ ਹੋਣਾ ਚਾਹੀਦਾ ਹੈ। ਮਤਲਬ ਚੱਕਰਵਰਤੀ ਇੱਕ ਵਿਆਜ ਸੁਣਿਆ ਹੋਵੇਗਾ ਸੁਣੇ ਜਦੋਂ ਅਸੀਂ ਪੜ੍ਹਦੇ ਸੀ, ਚੱਕਰਵਰਤੀ ਟੈਕਸ ਵੀ ਨਹੀਂ ਹੋਣਾ ਚਾਹੀਦਾ। ਪ੍ਰੋਡਕਸ਼ਨ ਹੁੰਦੀ ਹੈ, ਉੱਥੇ ਹੀ ਟੈਕਸ ਲੱਗ ਜੇ, there after consumption ਦੇ ਉੱਤੇ ਟੈਕਸ ਲੱਗ ਜੇ, ਉਦੋਂ ਬਾਅਦ ਕੋਈ ਇਨਕਮ ਟੈਕਸ, ਕੋਈ ਸੇਲ ਟੈਕਸ ਕੁਝ ਹੋਰ ਐਕਸਟਰਾ ਨਾ ਲੱਗੇ। GST ਦੀ ਗੱਲ ਹੈ, GST ਪਹਿਲਾਂ ਵੈਟ ਸੀਗਾ, ਵੈਟ ਨੂੰ GST ਬਣਾ ਦਿੱਤਾ ਗਿਆ, ਪਰ ਇਹਦੇ ਵਿੱਚ ਕੁਝ ਕੰਪਲਿਕੇਸ਼ਨਸ ਰਹਿ ਗਈਆਂ। ਪ੍ਰਾਈਵੇਟ ਅਦਾਰੇ ਜਿਹੜੇ GST ਦੇ ਅੰਡਰ ਆ ਗਏ, ਉਹਨਾਂ ਨੇ ਨਾ ਟੈਕਸ, ਵੈਲਿਊ ਐਡਡ ਟੈਕਸ ਨੂੰ, ਵੈਟ ਨੂੰ GST ਦੇ ਦਾਇਰੇ ਦੇ ਵਿੱਚ ਜਦੋਂ ਲੈ ਕੇ ਆਂਦਾ ਤਾਂ ਉਹਨਾਂ ਨੇ ਕਾਲਾਬਾਜ਼ਾਰੀ ਸ਼ੁਰੂ ਕਰਤੀ। ਵੈਟ ਖਤਮ ਕਰਕੇ GST ਲਾਇਆ ਸੀਗਾ, ਫਰਕ ਕੋਈ ਨਹੀਂ ਪੈਣਾ ਸੀਗਾ, ਬਟ ਜੋ ਉਹਦੀਆਂ ਕੰਪਲਿਕੇਸ਼ਨ ਸੀਗੀਆਂ ਨਾ, ਉਹਨਾਂ ਨੇ ਲੋਕਾਂ ਦੀ ਲੁੱਟ ਖੋਹ ਸ਼ੁਰੂ ਕਰਤੀ। ਉਹਦੇ ਵਿੱਚ ਸੁਧਾਰ ਵੀ ਹੋਏ ਨੇ। ਹੁਣ ਪਿੱਛੇ ਜੇ ਨਵੰਬਰ ਤੇ ਦੀਵਾਲੀ ਵੇਲੇ ਤੋਹਫਾ ਵੀ ਦਿੱਤਾ ਸੀ GST ਘਟਾ ਕੇ, ਉਹਦੇ ਵਿੱਚ ਲਗਜ਼ਰੀਜ਼ ਨੂੰ GST ਦਾ ਬੈਨੀਫਿਟ ਹੋਇਆ। ਆਮ ਆਦਮੀ ਨੂੰ ਜਿੱਥੇ GST ਦਾ ਫਾਇਦਾ ਹੋਣਾ ਚਾਹੀਦਾ, ਉਹ ਵੀ ਸਰਕਾਰ ਨੂੰ ਇਹ ਬਜਟ ਦੇ ਵਿੱਚ ਧਿਆਨ ਦੇਣਾ ਚਾਹੀਦਾ। ਤੇ ਮੋਸਟਲੀ ਇਸ ਤਰੀਕੇ ਦਾ ਬਜਟ ਪੇਸ਼ ਕੀਤਾ ਜਾਵੇ ਕਿ ਲੋਕ, ਜਿਵੇਂ 130 ਕਰੋੜ ਦੀ ਆਬਾਦੀ ਦੇ ਲੋਕ ਹੈ, ਇਹਦੇ ਵਿੱਚ 2 ਕਰੋੜ ਲੋਕ ਰਿਟਰਨਸ ਭਰਦੇ ਨੇ ਇਨਕਮ ਟੈਕਸ ਦੀਆਂ, ਪਰੰਤੂ 5, 10 ਜਾਂ 20 ਲੱਖ ਲੋਕ ਹੀ ਟੈਕਸ ਪੇ ਕਰਦੇ ਨੇ। ਇੱਕ ਬਹੁਤ ਛੋਟਾ ਜਿਹਾ 1% ਤੋਂ ਵੀ ਘੱਟ ਤਬਕਾ ਟੈਕਸ ਪੇ ਕਰਦਾ ਹੈ। ਟੈਕਸ ਦੇ ਦਾਇਰੇ ਦੇ ਵਿੱਚ ਸਾਰੇ ਲੋਕਾਂ ਨੂੰ ਲੈ ਕੇ ਆਉਣ ਦੇ ਲਈ ਤੁਸੀਂ ਟੈਕਸ ਦੀਆਂ ਸਲੈਬਸ ਨੂੰ ਘਟਾ ਦਿਓ ਤਾਂ ਕਿ ਅਸੀਂ ਟੈਕਸ ਖੁਸ਼ੀ-ਖੁਸ਼ੀ ਨਾਲ ਭਰੀਏ, ਔਰ ਇਹ ਜਿਹੜਾ ਟੈਕਸ ਹੈ ਵੱਧ ਤੋਂ ਵੱਧ ਗੌਰਮੈਂਟ ਕੋਲ ਇਕੱਠਾ ਹੋਵੇ ਤੇ ਇਹ ਲੋਕਾਂ ਨੂੰ ਹੀ ਦੁਬਾਰਾ ਮੁੜ ਮਿਲੇ, ਉਹਦਾ ਫਾਇਦਾ ਹੋਵੇ ਹੈਲਥ ਸਰਵਿਸਿਜ਼ ਦੇ ਵਿੱਚ, ਐਜੂਕੇਸ਼ਨ। ਹੁਣ ਪਿੱਛੇ ਜੇ ਇੱਕ ਬਹੁਤ ਵਧੀਆ ਸੱਜਣ ਜੀ ਨੇ ਕਹੀ ਸੀਗੀ ਕਿ ਐਜੂਕੇਸ਼ਨ ਤੇ ਆਪਣੀ ਹੈਲਥ, ਇਹ ਦੋ ਚੀਜ਼ਾਂ ਫ੍ਰੀ ਹੋ ਜਾਣ। ਇਹ ਦੋ ਚੀਜ਼ਾਂ ਜੇ ਫ੍ਰੀ ਹੋ ਜਾਣ ਤਾਂ ਮੁਲਕ ਦੇ ਵਿੱਚ ਅੱਧੀ ਤੋਂ ਜ਼ਿਆਦਾ ਬਿਮਾਰੀ, ਬਿਮਾਰੀ ਕਿਹਨੂੰ ਕਹਿ ਰਿਹਾ ਮੈਂ, ਬਿਮਾਰੀ ਹੈਗੀ ਹੈ ਜਿਹੜੀ ਇਨਫਲੇਸ਼ਨ ਦੀ ਬਿਮਾਰੀ ਹੈ, ਇਨਫਲੇਸ਼ਨ ਦੀ ਬਿਮਾਰੀ ਖਤਮ ਹੋ ਜੂਗੀ। ਵਪਾਰੀਕਰਨ ਜੋ ਹੋ ਰਿਹਾ ਐਜੂਕੇਸ਼ਨ ਦਾ ਤੇ ਹੈਲਥ ਦਾ, ਇਹ ਐਜੂਕੇਸ਼ਨ ਤੇ ਹੈਲਥ ਦਾ ਵਪਾਰੀਕਰਨ ਖਤਮ ਹੋ ਕੇ ਸਰਕਾਰ ਇਹਨੂੰ ਬਿਲਕੁਲ ਮੁਫਤ ਕਰ ਦੇ, ਤੇ ਜੇ ਮੁਫਤ ਹੋ ਜੇ ਤਾਂ ਬਹੁਤ ਜ਼ਿਆਦਾ ਲੁੱਟ ਖੋਹ ਇੱਕ ਆਮ ਇਨਸਾਨ ਦੀ ਉਹ ਖਤਮ ਹੋ ਜੂਗੀ।
ਜੋਗਾ ਜੀ, ਕਿਵੇਂ ਦੇਖਦੇ ਹੋਗੇ ਕਿ ਬਜਟ ਤੋਂ ਕੀ ਉਮੀਦ ਲੱਗਦੀ?
ਹਾਂ, ਦੇਖੋ ਜੀ, ਬਜਟ ਪੇਸ਼ ਹੁੰਦਾ ਹੈ 60-70 ਸਾਲਾਂ ਤੋਂ ਲਗਾਤਾਰ ਹੋ ਰਿਹਾ। ਬਜਟ ਬਣਾਉਣ ਵੇਲੇ ਕਿਸੇ ਵੀ ਤਬਕੇ ਨੂੰ ਨਹੀਂ ਪੁੱਛਿਆ ਜਾਂਦਾ ਵੀ ਤੁਹਾਨੂੰ ਕਿੱਦਾਂ ਦਾ ਬਜਟ ਚਾਹੀਦਾ ਹੈ। ਇਹ ਬਜਟ ਸਾਡੇ ਤੇ ਥੋਪਿਆ ਜਾਂਦਾ ਹੈ, ਆਹ ਸਲੈਬ ਇੰਨਾ ਟੈਕਸ ਦੇਊ, ਆਹ ਸਲੈਬ ਇੰਨਾ ਟੈਕਸ ਦੇਊ। ਸਾਨੂੰ ਉਹ ਪੜ੍ਹਾਇਆ ਜਾਂਦਾ ਵੀ ਟੈਕਸ ਦੇਣਾ ਤੁਸੀਂ। ਮੇਰੀ ਇੱਕ ਗੱਲ ਯਾਦ ਆ ਗਈ 1975 ਵਾਲੀ, ਜੋ ਲੋਕਾਂ ਤੇ ਟੈਕਸ ਲਾਉਂਦੀ ਉਹ ਸਰਕਾਰ ਨਿਕੰਮੀ ਹੈ। ਸਾਡੇ ਕੋਲ ਇੱਕ ਅਧਿਕਾਰ ਹੋਰ ਹੋਣਾ ਚਾਹੀਦਾ ਹੈ। ਸਾਥੋਂ ਲਿਆ ਗਿਆ ਟੈਕਸ ਪਹਿਲੀ ਸਲੈਬ ਤੋਂ ਆਖਰੀ ਸਲੈਬ ਤੱਕ ਕਿੰਨਾ ਲਿਆ ਗਿਆ, ਉਹ ਟੈਕਸ ਸਰਕਾਰ ਨੇ ਕਿੱਥੇ ਖਰਚਿਆ? ਘੱਟੋ ਘੱਟ ਸਾਨੂੰ ਇਹ ਪਤਾ ਹੋਣਾ ਚਾਹੀਦਾ ਸਾਥੋਂ ਲਿਆ ਹੋਇਆ ਟੈਕਸ ਕਿੱਥੇ ਖਰਚਾ ਹੈ, ਕਿਹੜਾ ਹਸਪਤਾਲ ਬਣਾਇਆ, ਕਿਹੜਾ ਸਕੂਲ ਬਣਾਇਆ, ਕਿਹੜੀ ਯੂਨੀਵਰਸਿਟੀ ਬਣਾਈ ਹੈ, ਕਿਹੜੀਆਂ ਸੜਕਾਂ ਬਣਾਈਆਂ ਨੇ। ਪਰ ਨਹੀਂ, ਸੜਕਾਂ ਪ੍ਰਾਈਵੇਟ ਅਦਾਰੇ ਬਣਾਉਂਦੇ ਨੇ, ਉਹ ਟੋਲ ਟੈਕਸ ਲੈਂਦੇ ਆ ਸਾਥੋਂ। ਸੋ ਮੇਰੀ ਤਾਂ ਇੱਕੋ ਇੱਕ ਮੰਗ ਹੈ, ਪਰ ਉਹ ਪੂਰੀ ਹੋਣੀ ਨਹੀਂ, ਕਿਉਂ ਜੇ ਸਾਥੋਂ ਪੁੱਛਿਆ ਜਾਂਦਾ ਤਾਂ ਹੈ। ਐਜੂਕੇਸ਼ਨ ਔਰ ਸਿਹਤ ਸੇਵਾਵਾਂ ਹਿੰਦੁਸਤਾਨੀਆਂ ਦੇ ਲਈ ਕਹਿਣਾ, ਮੈਂ ਸਮੁੱਚੇ ਪੰਜਾਬ ਲਈ ਕਹਿਣਾ ਵੀ ਇਹ ਫ੍ਰੀ ਹੋ ਜਾਣ, ਹਰੇਕ ਬੰਦਾ ਤੰਦਰੁਸਤ ਰਹੇਗਾ। ਸਭ ਤੋਂ ਵੱਡੀ ਪ੍ਰਾਪਰਟੀ ਸਾਡੀ ਸਿਹਤ ਹੈ, ਉਸ ਤੋਂ ਵੱਡੀ ਪ੍ਰਾਪਰਟੀ ਸਾਡੀ ਐਜੂਕੇਸ਼ਨ ਹੈ, ਜਦ ਕਿ ਦੋਨਾਂ ਦਾ ਵਪਾਰੀਕਰਨ ਹੋ ਚੁੱਕਿਆ। ਆਮ ਬੰਦਾ ਇੱਥੋਂ ਤੱਕ ਜਿਹੜਾ 30-35 ਹਜ਼ਾਰ ਤਨਖਾਹ ਲੈਂਦਾ ਹੈ, ਉਹ ਵੀ ਦੋ ਬੱਚਿਆਂ ਨੂੰ ਐਜੂਕੇਸ਼ਨ ਵਧੀਆ ਨਹੀਂ ਦੇ ਸਕਦਾ। ਔਰ ਨੰਬਰ 2, ਸਭ ਲਈ ਘਰ, ਸਭ ਲਈ ਰੋਜ਼ਗਾਰ, ਇਹ ਹੋਣਾ ਚਾਹੀਦਾ। ਅੱਜ ਕੀ ਹੋ ਰਿਹਾ ਹੈ? ਇੱਕ ਕੋਲੇ ਤਾਂ ਆਪਾਂ ਸੰਗਰੂਰ ਤੋਂ ਹੀ ਸ਼ੁਰੂ ਕਰ ਲਈਏ, ਇੱਕ ਕੋਲ ਤਾਂ ਸੰਗਰੂਰ ਦੇ ਵਿੱਚ ਤਿੰਨ ਕੋਠੀਆਂ ਨੇ, ਪ੍ਰੂਫ ਹੈ, ਚਾਰ ਨੇ, ਉਹਦੇ ਕੋਲ ਹੀ ਮੋਹਾਲੀ ਨੇ, ਮੈਂ ਮਿਲਦਾ ਉਸ ਨੂੰ ਜਾ ਕੇ, ਉਹਨੇ ਫਿਰ ਗਾਹਾਂ ਵਾਲੀ ਛੱਡ ਕੇ ਚੰਡੀਗੜ੍ਹ ਲੈ ਲਈ। ਵੀ ਇਹ ਤੇ ਇਹ ਹੋਣਾ ਚਾਹੀਦਾ ਵੀ ਤੂੰ, ਤੇਰਾ ਪਰਿਵਾਰ ਇੰਨਾ ਹੈ, ਤੈਨੂੰ ਕਿੰਨੇ ਗਜ ਦਾ ਸ਼ਹਿਰ ਦੇ ਵਿੱਚ ਪਲਾਟ ਚਾਹੀਦਾ ਰਿਹਾਇਸ਼ ਦੇ ਲਈ, ਐਗਰੀਕਲਚਰ ਲੈਂਡ ਛੱਡ ਕੇ। ਪਰ ਸਰਕਾਰ ਦਾ ਇੱਧਰ ਧਿਆਨ ਹੀ ਨਹੀਂ। ਪ੍ਰਾਪਰਟੀ ਹੈ ਜਿਹੜੀ, ਇਹਦਾ ਵਪਾਰ ਹੋ ਰਿਹਾ ਹੈ। ਧਰਤੀ ਮਾਂ ਹੈ, ਧਰਤੀ ਮਾਂ ਦਾ ਵਪਾਰ ਹੋ ਰਿਹਾ ਹੈ। ਇਹ ਬਜਟ ਦੇ ਵਿੱਚ ਜਾਂ ਹੋਰ ਮਤਲਬ ਕਿਸੇ ਤਰੀਕੇ ਹਿੰਦੁਸਤਾਨ ਦਾ ਜੋ ਆਪਣਾ ਇਹ ਵਿੱਤ ਮੰਤਰੀ ਹੈ, ਉਹਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ ਵੀ ਇੱਕ ਕੋਲੇ ਕਿੰਨੀ ਸ਼ਹਿਰੀ ਪ੍ਰਾਪਰਟੀ ਹੈ, ਇੱਕ ਕੋਲੇ ਵਿਸਵਾ ਵੀ ਹੈ ਨਹੀਂ, ਇੱਕ ਕੋਲੇ ਵਿਸਵਾ ਵੀ ਹੈ ਨਹੀਂ, ਉਹਦੇ ਕੋਲੇ ਕਿੱਥੋਂ ਆਈ? ਕਿਉਂ ਦੋ ਨੰਬਰ ਦੇ ਪੈਸੇ, ਸਿਰਫ ਦੋ ਨੰਬਰ ਦੇ ਪੈਸੇ ਜੇ ਖਪਦੇ ਆ ਤਾਂ ਪ੍ਰਾਪਰਟੀ 'ਚ ਖਪਦੇ ਆ। ਕਿਉਂ ਪ੍ਰਾਪਰਟੀ ਦਾ ਰੇਟ ਹੈ, ਬਾਜ਼ਾਰੂ ਰੇਟ ਹੋਰ ਹੈ, ਮੂੰਹ ਜ਼ਬਾਨੀ ਰੇਟ ਹੋਰ।
ਤਾਂ ਕਿਤੇ ਨਾ ਕਿਤੇ ਲੋਕ ਇਹੀ ਉਮੀਦ ਕਰਦੇ ਨੇ ਕਿ ਜਿਹੜਾ ਬਜਟ ਹੈਗਾ ਉਹ ਆਮ ਲੋਕਾਂ ਦੇ ਹਿਸਾਬ ਦਾ ਹੋਣਾ ਚਾਹੀਦਾ, ਕਿਉਂਕਿ ਆਮ ਲੋਕਾਂ ਦੀ ਰੋਜ਼ਮਰਰਾ ਦੀ ਜ਼ਿੰਦਗੀ ਹੈ ਜਿਹੜੀ ਉਹ ਬਜਟ ਦੇ ਨਾਲ ਜੁੜੀ ਹੁੰਦੀ ਹੈ। ਤਾਂ ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਕਿਸ ਤਰ੍ਹਾਂ ਦਾ ਬਜਟ ਹੈ ਜਿਹੜਾ ਉਹ ਪੇਸ਼ ਕਰਦੀ ਹੈਗੀ। ਕੁਲਵੀਰ ਸਿੰਘ, Dainik Savera ਟੀਵੀ, ਸੰਗਰੂਰ।